ਜਦੀਦ ਯੂਨੀਵਰਸਿਟੀਆਂ ਚ جیہڑی ਵੱਡੀ ਯੂਨੀਵਰਸਿਟੀ ਸੀ, ਉਹ ਗੰਧਾਰਾ ਦੀ جیہڑی ਟੈਕਸਲਾ ਦੀ ਯੂਨੀਵਰਸਿਟੀ ਹੈ, ਉਹ ਸੀ। ਬਰਬਾਦ ਪੰਜਾਬ ਨੂੰ ਕਰਨ ਦਾ ਜਿਹੜਾ ਏਜੰਡਾ ਸੀ, ਹੁੰਦਾ, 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 ਅੱਜ ਪੰਜਾਬ ਜਦੋਂ ਅਸੀਂ ਦੇਖਦੇ ਹਾਂ ਤੇ ਸਾਨੂੰ ਦੁੱਖ ਹੁੰਦਾ ਹੈ ਕਿ ਪੰਜਾਬ ਦਾ ਪਾਣੀ ਤੱਕ, ਜ਼ਿਹਨ ਤੇ ਜ਼ਿਹਨ ਪਾਣੀ ਤੱਕ ਪੋਲੂਟਡ ਹੋ ਚੁੱਕਾ ਹੈ, ਹਵਾਵਾਂ ਜ਼ਹਿਰੀਲੀਆਂ ਹੋ ਚੁੱਕੀਆਂ ਹਨ। ਕੀ ਹੋਇਆ ਪੰਜਾਬ ਦੇ ਨਾਲ? ਕਿਹਨੇ ਸੋਚਣਾ ਹੈ? ਸੋਚ ਤੇ ਤਦੇ ਆਣੀ ਸੀ ਨਾ ਕਿ ਤੁਹਾਡਾ ਕਨੈਕਸ਼ਨ ਆਪਣੀ ਰੂਟਸ ਦੇ ਨਾਲ ਹੁੰਦਾ। ਰੂਟਸ ਕੱਟ ਦਿੱਤੀਆਂ ਗਈਆਂ, ਵੱਢ ਦਿੱਤੀਆਂ ਗਈਆਂ। ਸੋ ਪੌਦਾ ਰੂਟਸ ਬਿਨਾ ਹਰਾ ਭਰਾ ਨਹੀਂ ਰਹਿ ਸਕਦਾ। ਯਤਨ ਹੈ ਕਿ ਦੁਬਾਰਾ ਤੋਂ ਪੰਜਾਬੀ ਸਕੂਲਾਂ 'ਚ ਆਏ, ਲੋਕਾਂ ਦੀ ਬੋਲੀ ਪੰਜਾਬੀ, ਉਹਨਾਂ ਨੂੰ ਪੰਜਾਬੀ 'ਚ ਪੜ੍ਹਾਇਆ ਜਾਏਗਾ ਤੇ ਸੋਚ ਸਮਝ ਉਹਨਾਂ ਦੇ ਵਿੱਚ ਜ਼ਿਆਦਾ ਆਏਗੀ। ਸਾਡਾ ਵੀ ਹੱਕ ਹੈ, ਪੰਜਾਬੀਆਂ ਦੇ ਵੀ ਹੱਕ ਹੈ ਕਿ ਅਸੀਂ ਵੱਡੇ ਇਨਸਾਨ ਪੈਦਾ ਕਰੀਏ। ਅਸੀਂ ਜਸਟ ਕੰਜ਼ਿਊਮਰ ਦੀ ਜਾਂ ਕਾਰਪੋਰੇਟਾਂ ਦੀ ਮਾਰਕੀਟ ਨਾ ਬਣੀਏ। ਅਸੀਂ ਕਰੋੜਾਂ ਇਨਸਾਨ, ਜੀਂਦੇ ਇਨਸਾਨ, ਸਾਡੇ ਰਾਈਟਸ ਹਨ, ਸਾਡੇ ਬੇਸਿਕ ਹਿਊਮਨ ਰਾਈਟਸ ਦੇ ਵਿੱਚ ਜਿਹੜੀਆਂ ਚੀਜ਼ਾਂ ਆਉਂਦੀਆਂ ਹਨ, ਉਹ ਸਾਨੂੰ ਨਹੀਂ ਮਿਲ ਰਹੀਆਂ। ਸੋ ਯਤਨ ਹਨ, ਉਹਨਾਂ ਯਤਨ ਦੇ ਵਿੱਚ ਜਿਹੜੇ ਲੋਕ ਖੜੇ ਹਨ, ਉਹਨਾਂ ਨੂੰ ਸਲਾਮ ਹੈ। ਰਾਣਾ ਮਸ਼ਹੂਦ ਅਹਿਮਦ ਸਾਹਿਬ, ਜਿਨ੍ਹਾਂ ਦੇ ਨਾਮ ਦੇ ਨਾਲ ਇਹ ਮਹਿਫਲ ਸਜਾਈ ਗਈ ਹੈ, ਹਮੇਸ਼ਾ ਉਹ ਖੜੇ ਹਨ। ਪੰਜਾਬ ਪੰਜਾਬੀ ਦੀ ਜਦੋਂ ਵੀ ਗੱਲ ਹੁੰਦੀ ਹੈ, ਇਸ ਕਾਨਫਰੰਸ ਵਿੱਚ ਕੁਝ ਜ਼ਾਤੀ ਰੁਝੇਵਿਆਂ ਦੇ ਕਰਕੇ ਉਹ ਨਹੀਂ ਅੱਪੜੇ, ਹਮੇਸ਼ਾ ਅੱਪੜਦੇ ਰਹਿਣ। ਪਿਛਲੀ ਕਾਨਫਰੰਸ ਦੇ ਵਿੱਚ ਵੀ ਇੰਜ ਜਿਵੇਂ ਤੁਸੀਂ ਆਏ ਹੋ, ਸਾਰੇ ਲੋਕਾਂ ਨੂੰ ਮਿਲੇ, 2 ਦਿਨ ਕਾਨਫਰੰਸ ਦਾ ਹਿੱਸਾ ਵੀ ਰਹੇ। ਫਿਰ ਸਾਡੀ ਤੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਕੋਈ ਮੀਟਿੰਗ ਨਹੀਂ ਹੈ, ਲੇਕਿਨ ਅਸੀਂ ਰਿਕੁਐਸਟ ਕੀਤੀ ਸੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਇਸ ਕਾਨਫਰੰਸ ਦੇ ਅੰਦਰ ਆਣ, ਆਪਣੀ ਜ਼ਾਤੀ ਦਿਲਚਸਪੀ ਸ਼ੋਅ ਕਰਨ। ਸੋ ਰਿਜ਼ਵਾਨ ਸਾਹਿਬ ਜਿਹੜੇ ਉਹਨਾਂ ਦੇ ਯੂਥ ਦੇ ਨੁਮਾਇੰਦੇ ਹਨ, ਇਸ ਵਜ਼ੀਰ ਆਜ਼ਮ ਪ੍ਰੋਗਰਾਮ ਦੇ ਯੂਥ ਦੇ ਨੁਮਾਇੰਦੇ, ਉਹਨਾਂ ਨੇ ਇਹ ਡਿਨਰ ਅਰੇਂਜ ਕੀਤਾ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਸਾਹਿਬ ਵੱਲੋਂ ਔਰ ਰਾਣਾ ਮਸ਼ਹੂਦ ਸਾਹਿਬ ਵੱਲੋਂ। ਅਸੀਂ ਸ਼ੁਕਰਗੁਜ਼ਾਰ ਹਾਂ ਇਸ ਮਹਿਫਲ ਦੇ ਕਿ ਜਿਹੜੇ ਜਿਤਨੇ ਵੀ ਪ੍ਰਾਹੁਣੇ ਦੁਨੀਆ ਭਰ ਤੋਂ ਆਏ ਹਨ, ਉਹਨਾਂ ਵਾਸਤੇ ਇੱਕ ਚੰਗੀ ਮਹਿਫਲ ਸਜਾਈ ਗਈ ਹੈ ਔਰ ਇਹਦੇ ਅੰਦਰ ਫਿਰ ਗੱਲ ਉਹੀ ਹੋ ਰਹੀ ਹੈ ਜੋ ਪੰਜਾਬ ਪੰਜਾਬੀ ਦੀ ਜੋ ਅਸੀਂ ਚਾਹੁੰਦੇ ਹਾਂ। ਸੋ ਖੁਸ਼ੀ ਦੀ ਗੱਲ ਇਹ ਹੈ ਕਿ ਪ੍ਰਾਈਮ ਮਿਨਿਸਟਰ ਦੇ ਡਿਨਰ ਤੇ ਵੀ ਅੱਜ ਪੰਜਾਬੀ ਦੀ ਗੱਲ ਹੋ ਰਹੀ ਹੈ। ਅਸੀਂ ਹੋਰ ਖੁਸ਼ ਹੋਈਏ ਕਿ ਅਗਰ ਪ੍ਰਾਈਮ ਮਿਨਿਸਟਰ ਸਾਹਿਬ, ਉਹਨਾਂ ਦੀ ਪਾਰਟੀ ਪੰਜਾਬ ਦੇ ਅੰਦਰ ਜਿਹੜੀਆਂ ਪੰਜਾਬੀ ਦੀਆਂ ਸਾਡੀਆਂ ਮੰਗਾਂ ਹਨ, ਉਹ ਪੂਰੀਆਂ ਕਰਾ ਦੇਣ, ਤੇ ਅਸੀਂ ਜਿੰਨੇ ਲੋਕ ਬੈਠੇ ਹਾਂ, ਸ਼ਾਇਦ ਇਸ ਤੋਂ 20 ਗੁਣਾ ਜ਼ਿਆਦਾ ਲੋਕ ਅਸੀਂ ਬਹਿ ਕੇ ਪੂਰੀ ਦੁਨੀਆ ਤੋਂ ਉਹਨਾਂ ਦਾ ਸ਼ੁਕਰੀਆ ਅਦਾ ਕਰ ਰਹੇ ਹਾਂ। ਬਹੁਤ ਸ਼ੁਕਰੀਆ।